ਉਮਰ ਦੇ ਵਿੱਚ ਹੀ ਇਹ ਆਪਣਾ ਘਰ ਛੱਡ ਕੇ ਵਿਰਾਗੀ ਬਣ ਗਏ। ਤੇ ਸਭ ਤੋਂ ਵੱਡੀ ਗੱਲ ਕਿ ਜਦੋਂ ਇਹਨਾਂ ਨੂੰ ਗੁਰੂ ਜੀ ਨਾਲ ਜਦ ਮੁਲਾਕਾਤ ਹੋਈ ਤਾਂ ਗੁਰੂ ਜੀ ਦੇ ਇੰਨਾ ਇਹ ਪ੍ਰਭਾਵਿਤ ਹੋਏ, ਇਹ ਗੁਰੂ ਜੀ ਦੇ ਇੱਕ ਤਰ੍ਹਾਂ ਚੇਲੇ ਹੀ ਬਣ ਗਏ, ਗੁਰੂ ਜੀ ਨੂੰ ਆਪਣਾ ਅਧਿਆਪਕ ਸਮਝ ਬੈਠੇ। ਤਾਂ ਦੋਸਤੋ, ਅੱਜ ਤੁਹਾਨੂੰ ਦੱਸ ਦੇਣਾ ਕਿ ਅੱਜ ਚੌਦਾਂ ਮਈ ਤੇ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਦੇ ਜਬਰਾਨ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਬਹੁਤ ਵੱਡੀ ਗੱਲ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਫਤਿਹ ਮਾਰਚ ਕੱਢਿਆ ਗਿਆ, ਬਾਰਾਂ ਤਰੀਕ ਨੂੰ ਆਰੰਭ ਹੋਇਆ। ਉਹ ਅੱਜ ਸ਼ਾਮੀ ਚਾਰ ਵਜੇ ਉਹਨਾਂ ਦੇ ਯਾਨੀ ਭੋਗ ਪਾਏ ਜਾਣਗੇ, ਜਿਹੜੇ ਉੱਥੇ ਸਹਿਜ ਪਾਠ ਰੱਖੇ ਹੋਏ ਨੇ। ਬਹੁਤ ਵੱਡੀ ਵੱਡਾ ਦਿਨ ਹੈ ਅੱਜ ਦੇ ਸਿੱਖ ਕੌਮ ਦੇ ਲਈ। ਜੇ ਗੱਲ ਕਰੀਏ, ਉੱਥੇ ਗੱਤਕੇ ਨਗਾੜੇ ਸਭ ਕੁਝ ਅੱਜ ਚੱਲੇਗਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਸਿੱਖ ਕੌਮ ਦੇ ਲਈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਆਖਰ ਬੰਦਾ ਸਿੰਘ ਬਹਾਦਰ ਨੇ ਕੀ ਕੁਰਬਾਨੀਆਂ ਦਿੱਤੀਆਂ, ਚਲਦੇ ਹਾਂ ਸਿੱਧਾ ਆਪਣੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਦੇ ਕੋਲ, ਉਹ ਦੱਸਣਗੇ ਪੂਰੀ ਜਾਣਕਾਰੀ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਇਹੋ ਜਿਹਾ ਇੱਕ ਮਹਾਨ ਜਰਨੈਲ ਜਿਸ ਨੇ ਆਪਣਾ ਸਾਰਾ ਕੁਝ ਹੀ ਵਾਰਤਾ ਸਿਰਫ ਗੁਰੂ ਗੋਬਿੰਦ ਸਿੰਘ ਦੇ ਲਈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਅੱਜ ਬੰਦਾ ਸਿੰਘ ਬਹਾਦਰ ਨੂੰ, ਬੰਦਾ ਸਿੰਘ ਬਹਾਦਰ ਜੀ ਨੂੰ ਅਸੀਂ ਯਾਦ ਕਰ ਰਹੇ ਹਾਂ, ਉਸ ਸਿੱਖ ਕੌਮ ਦੇ ਮਹਾਨ ਯੋਧੇ ਨੂੰ ਅਸੀਂ ਯਾਦ ਕਰ ਨਾਮਾਂ ਤੇ ਅਸੀਂ ਪ੍ਰਣਾਮ ਕਰਦੇ ਹਾਂ ਜੀ, ਨਮਨ ਕਰਦੇ ਹਾਂ ਜੀ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਨਾਂ ਦੇ ਵਿੱਚ ਹੀ ਜਿਹਨੂੰ ਕਹਿ ਦਿੰਦੇ ਆ ਇੱਕ ਜੋਸ਼।
ਜੀ
ਔਰ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਤੁਸੀਂ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਉਹਨਾਂ ਨੂੰ ਮਿਲਿਆ ਹੋਇਆ ਸੀ।
ਜੀ ਜੀ।
ਲੇਕਿਨ ਉਸ ਤੋਂ ਪਹਿਲਾਂ ਦੀ ਜਿਹੜੀ ਛੋਟੀ ਜਿਹੀ ਹਿਸਟਰੀ ਹੈ, ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ। ਜਿਵੇਂ ਤੁਸੀਂ ਦੱਸਿਆ ਰਜੌਰੀ 'ਚ ਜਨਮ ਹੋਇਆ ਸੀ ਉਹਨਾਂ ਦਾ, ਪਿਤਾ ਰਾਮਦੇਵ ਭਾਰਦਵਾਜ ਸੀਗੇ ਜੀ।
ਹਾਂਜੀ ਹਾਂਜੀ, ਸਹੀ ਹੈ ਜੀ।
ਦੇਖੋ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਹ ਸ਼ਿਕਾਰ ਜਦੋਂ ਖੇਡਦੇ, ਉਹਨਾਂ ਸ਼ਿਕਾਰ ਖੇਡਦੇ ਸੀ, ਜਿਵੇਂ ਤੁਸੀਂ ਦੱਸਿਆ ਵੀ ਹਿੰਦੂ ਧਰਮ ਨੂੰ ਮਤਲਬ ਉਹ ਬਿਲੋਂਗ ਕਰਦੇ ਸੀ, ਹਿੰਦੂ ਧਰਮ ਨਾਲ ਰਿਲੇਟਡ ਸੀਗੇ, ਤੇ ਉਹ ਸ਼ਿਕਾਰ ਖੇਡਣ ਦਾ ਥੋੜ੍ਹਾ ਜਿਹਾ ਰੱਖਦੇ ਸੀਗੇ।
ਜੀ ਜੀ।
ਗਿਆਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਤੋਂ ਸ਼ਿਕਾਰ ਕਰਦੇ ਕਰਦੇ ਇੱਕ ਹਿਰਨੀ ਮਰ ਗਈ।
ਜੀ।
ਹਿਰਨੀ ਮਰ ਗਈ ਤਾਂ ਉਹ ਹਿਰਨੀ ਦਾ ਜਦੋਂ ਉਹਨਾਂ ਨੇ ਪਾੜ ਕੇ ਦੇਖਿਆ, ਪੇਟ ਪਾੜ ਕੇ ਦੇਖਿਆ, ਤਾਂ ਉਹਦੇ ਬੱਚੇ ਦੋ ਮਰੇ ਹੋਏ ਸੀਗੇ ਵਿੱਚ।
ਜੀ।
ਬੜਾ ਮਨ ਨੂੰ ਦੁੱਖ ਲੱਗਿਆ, ਘਰ ਚਲੇ ਗਏ, ਚੁੱਪਚਾਪ ਰਹਿਣ ਲੱਗ ਗਏ, ਜਿਵੇਂ ਉਦਾਸ ਬੰਦਾ ਰਹਿਣ ਲੱਗ ਜਾਂਦਾ, ਗੱਲ ਨਹੀਂ ਕਰਨੀ। ਮਾਂ ਨੂੰ ਫਿਕਰ ਹੋਇਆ, ਮਾਂ ਸਾਧੂ ਸੰਤਾਂ ਕੋਲ ਲੈ ਕੇ ਗਈ, ਪਰ ਨਹੀਂ ਇਲਾਜ ਹੋਇਆ, ਬੱਚਾ ਨਹੀਂ ਠੀਕ ਹੋਇਆ।
ਜੀ।
ਸਾਧੂਆਂ ਦਾ ਟੋਲਾ ਆਉਂਦਾ ਹੈ ਪਿੰਡ ਦੇ ਵਿੱਚ।
ਜੀ।
ਤਾਂ ਬਚਪਨ ਦਾ ਇਹਨਾਂ ਦਾ ਨਾਮ ਜਿਹੜਾ ਉਹ ਲక్ష్ਮਣ ਦੇਵ ਸੀਗਾ ਜੀ।
ਸਹੀ ਕਹਿ ਰਹੇ ਹੋ, ਲక్ష్ਮਣ ਦੇਵ ਕਿਹਾ ਜਾਂਦਾ ਸੀ ਜਾਂ ਮਾਧੋ ਦਾਸ ਵੀ ਕਹਿੰਦੇ ਸੀ ਇਹਨਾਂ ਨੂੰ।
ਹਾਂ, ਮਾਧੋ ਦਾਸ ਬਾਅਦ ਚ ਕਹਿੰਦੇ ਸੀ, ਪਹਿਲਾਂ ਲక్ష్ਮਣ ਦੇ ਦੇਵ ਜੋ ਬਚਪਨ ਦੇ ਵਿੱਚ ਜਦੋਂ ਸਾਧੂਆਂ ਦੇ ਟੋਲੇ ਦੇ ਨਾਲ ਇਹਨਾਂ ਨੂੰ ਸਾਧੂਆਂ ਦਾ ਟੋਲਾ ਚੰਗਾ ਲੱਗਿਆ, ਉਹਨਾਂ ਦੇ ਗੱਲਾਂ ਬਾਤਾਂ ਚੰਗੀਆਂ ਲੱਗੀਆਂ, ਤਾਂ ਉਹਨਾਂ ਦੇ ਨਾਲ ਹੀ ਹੋ ਲਏ ਇਹ।
ਜੀ।
ਉਹਨਾਂ ਦੇ ਵਿੱਚੋਂ ਇੱਕ ਜਾਨਕੀ ਪ੍ਰਸਾਦ ਸੀਗਾ ਜੀ।
ਜੀ।
ਜਾਨਕੀ ਪ੍ਰਸਾਦ ਇੱਕ ਬੈਰਾਗੀ ਸੀਗਾ ਜੀ।
ਸਹੀ ਫੜਿਆ ਤੁਸੀਂ।
ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਉਹਨਾਂ ਨੂੰ ਗੁਰੂ ਬਣਾ ਲਿਆ, ਜਾਨਕੀ ਦਾਸ ਨੂੰ ਪਹਿਲਾ ਗੁਰੂ।
ਜੀ।
ਉਸ ਤੋਂ ਬਾਅਦ ਫਿਰ ਵਿਸਾਖੀ ਦੇ ਮੇਲੇ ਤੇ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਇੱਕ ਸਾਧੂਆਂ ਦੇ ਟੋਲੇ ਚੋਂ ਸਮਰਥ ਸਮਰਥ ਰਾਮਦਾਸ ਜੀ ਨਾਲ,
ਜੀ।
ਜਿਹੜੇ ਕਿ ਜਾਨਕੀ ਪ੍ਰਸਾਦ ਨੂੰ ਗੱਲਾਂ ਬਾਤਾਂ ਦੇ ਵਿੱਚ ਹਰਾ ਦਿੰਦੇ, ਉਹਨਾਂ ਨੂੰ ਗੱਲ ਨਹੀਂ ਆਉਣ ਦਿੰਦੇ ਗੁਰੂ ਗਿਆਨ 'ਚ।
ਜੀ।
ਤਾਂ ਲక్ష్ਮਣ ਦੇਵ ਨੂੰ ਪ੍ਰਭਾਵਿਤ ਹੋ ਗਏ ਵੀ ਮੈਂ ਇੱਕ ਚੰਗਾ ਗੁਰੂ ਜਾਂ ਚੰਗਾ ਕਿ ਇੱਕ ਵੱਧ ਗਿਆਨ ਵਾਲੇ ਗੁਰੂ ਦਾ ਮੈਂ ਲੜ ਫੜਾਂ। ਇਹਨਾਂ ਨੇ ਸਮਰ ਸਮਰਥ ਰਾਮਦਾਸ ਜੀ ਨੂੰ ਆਪਣਾ ਗੁਰੂ ਬਣਾਇਆ।
ਜੀ।
ਉਹ ਸੀਗੇ ਉਦਾਸੀ।
ਓਕੇ।
ਤੀਜਾ ਇਹਨਾਂ ਦੇ ਗੁਰੂ ਸੀਗਾ ਔਗੜਨਾਥ,
ਸਹੀ ਹੈ।
ਉਹ ਸੀਗੇ ਜੋਗੀ।
ਹਾਂਜੀ ਹਾਂਜੀ।
ਹੁਣ ਜਿਵੇਂ ਤੁਸੀਂ ਇਹਨਾਂ ਨੂੰ ਵੈਰਾਗੀ ਕਿਹਾ, ਵੈਰਾਗੀ ਠੀਕ ਹੈ, ਲੇਕਿਨ ਇਹਨਾਂ ਨੂੰ ਵੈਰਾਗੀ ਨਹੀਂ ਕਿਹਾ ਜਾਂਦਾ ਜੀ।
ਜੀ।
ਵੈਰਾਗੀ ਇਸ ਕਰਕੇ ਕਿਹਾ ਜਾਂਦਾ ਵੀ ਪਹਿਲਾ ਗੁਰੂ ਇਹਨਾਂ ਦਾ ਜਾਨਕੀ ਪ੍ਰਸਾਦ, ਉਹ ਵੈਰਾਗੀ ਸੀ,
ਜੀ।
ਦੂਜੇ ਉਦਾਸੀ ਸੀ, ਤੀਜੇ ਜੋਗੀ ਸੀ, ਚੌਥੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹਨਾਂ ਦਾ ਜਦੋਂ ਵਾਰਤਾਲਾਪ ਹੁੰਦੀ ਹੈ, ਉਹ ਖੰਡੇ ਬਾਟੇ ਦੀ ਜਦੋਂ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤਾਂ ਉਹ ਇੱਕ ਜੋਸ਼ ਆਰ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਮਤਲਬ ਇੱਕ ਸੂਰਮਾ ਯੋਧਾ ਬਣਾਇਆ। ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੌਥੇ ਗੁਰੂ ਸੀਗੇ ਇਹਨਾਂ ਦੇ, ਸ੍ਰੀ ਗੁਰੂ ਗੋਬਿੰਦ ਸਿੰਘ
ਜੀ ਜੀ।
ਦੇਖੋ ਉਹਨਾਂ ਨੇ ਥਾਪੜਾ ਦਿੱਤਾ, ਉਹ ਆਏ ਕਿਵੇਂ ਹੋਇਆ ਇਹਦੇ ਤੇ ਵੀ ਗੱਲ ਕਰੂੰਗੇ, ਲੇਕਿਨ ਇੱਕ ਅੰਗਰੇਜ਼ੀ ਅੰਗਰੇਜ਼ੀ ਮਤਲਬ ਇੱਕ ਨੈਕਲਿਫ ਨੇ ਆਪਣੀ, ਅੰਗਰੇਜ਼ੀ ਰਾਈਟਰ ਸੀਗਾ ਕੋਈ ਨੈਕਲਿਫ,
ਹੈਗੇ ਜੀ, ਹੈਗੇ ਸੀ।
ਉਹਨਾਂ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਹਿਸਟਰੀ ਆਫ the Sikhs ਚ ਲਿਖਿਆ ਸੀਗਾ।
ਜੀ।
ਉਹਨਾਂ ਨੇ ਲਿਖਿਆ ਸੀਗਾ ਵੀ ਅਗਰ ਬਹਾਦਰ ਸ਼ਾਹ
ਜੀ।
ਬਹਾਦਰ ਸ਼ਾਹ ਦੱਖਣ ਤੋਂ ਵਾਪਸ ਨਾ ਆਉਂਦਾ ਤਾਂ ਬੰਦਾ ਸਿੰਘ ਬਹਾਦਰ ਭਾਰਤ ਦਾ ਤਖਤਾ ਪਲਟ ਕਰ ਦਿੰਦਾ, ਤਾਂ ਭਾਰਤ ਨੂੰ ਜਿੱਤ ਲੈਂਦਾ ਜੀ।
ਜੀ ਜੀ।
ਇੰਨਾ ਹੌਸਲਾ ਰੱਖਦਾ ਸੀ, ਇੰਨਾ ਜੋਸ਼ ਸੀਗਾ ਜੀ, ਉਹਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਦੂਜੀ ਗੱਲ ਦੇਖੋ ਸੋਢੀ ਸਾਹਿਬ, ਗੁਰੂ ਵੀ ਹੁੰਨੇ ਆ, ਚੇਲੇ ਵੀ ਹੁੰਨੇ ਆ, ਲੇਕਿਨ ਇੱਕ ਜਿਹੜੀ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਤਾਂ ਉਹ ਇੱਕ ਛੋਟੀ ਜਿਹੀ ਗੱਲ ਮੈਂ ਜ਼ਰੂਰ ਦੱਸੂਗਾ, ਕਿਉਂਕਿ ਉਹਦੇ ਵਿੱਚ ਸਾਡਾ ਇੱਕ ਜਿਹੜਾ ਹਿਰਦਾ ਉਹ ਬਲੁੰਦਰਿਆ ਜਾਂਦਾ ਸੀ, ਲੋਕ ਭੁੱਲਦੇ ਜਾਂਦੇ ਉਹਨਾਂ ਦੀਆਂ ਕੁਰਬਾਨੀਆਂ ਨੂੰ।
ਜੀ ਜੀ। ਜੀ। ਸਹੀ ਕਹਿ ਰਹੇ ਤੁਸੀਂ।
ਉਹ ਯਾਦ ਰੱਖਣੇ ਵਾਲੀ ਜਿਹੜੀ ਗੱਲ ਮੈਂ ਦੱਸੂਗਾ, ਜਦੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਸ ਤੋਂ ਪਹਿਲਾਂ ਸੱਤ ਸਾਢੇ ਸੱਤ ਸੌ ਸ਼ਹੀਦ ਇਹਨਾਂ ਦੇ ਨਾਲ ਦੇ ਸ਼ਹੀਦ ਕੀਤੇ ਸੀਗੇ ਜੀ।
ਜੀ।
ਉਸ ਤੋਂ ਬਾਅਦ ਲਾਸਟ ਦੇ ਵਿੱਚ ਜਦੋਂ ਕਰਮੂਦੀਨ ਇਹਨਾਂ ਦੇ ਕੋਲ ਜਾਂਦਾ ਹੈ ਜੀ, ਤਾਂ ਕਰਮੂਦੀਨ ਇਹਨਾਂ ਦੇ ਨਾਲ ਗੱਲ ਕਰਦਾ ਹੈ ਵੀ ਧਰਮ ਬਦਲ ਲੈ ਆਪਣਾ।
ਜੀ।
ਤਾਂ ਬੰਦਾ ਸਿੰਘ ਬਹਾਦਰ ਕਹਿੰਦੇ ਜੀ ਨਾ, ਅਸੀਂ ਧਰਮ ਨਹੀਂ ਬਦਲਣਾ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜਿਹੜੇ ਮੇਰੇ ਬਾਕੀ ਸਿੱਖ ਸ਼ਹੀਦ ਹੋਏ ਆ ਜਾਂ ਬਾਕੀ ਸਿੱਖ ਮੇਰੇ ਨਾਲ ਦੇ, ਉਹਨਾਂ ਨੇ ਕਿੰਨਿਆਂ ਨੇ ਧਰਮ ਬਦਲਿਆ?
ਸਹੀ ਹੈ।
ਤਾਂ ਉਹਨੂੰ ਗੱਲ ਦਾ ਜਵਾਬ ਨਹੀਂ ਆਇਆ, ਨੀਵੀਂ ਪਾ ਕੇ ਕਹਿੰਦਾ ਵੀ ਇੱਕ ਨੇ ਵੀ ਨਹੀਂ ਬਦਲਿਆ। ਉਹ ਕਹਿੰਦੇ ਫਿਰ ਮੈਂ ਕਿਵੇਂ ਬਦਲ ਲਿਆ?
ਮੇਰੇ ਸਿੱਖ ਨਹੀਂ ਬਦਲਦੇ, ਮੇਰੇ ਗੁਰੂ ਨੇ ਮੈਨੂੰ ਆਪਣਾ ਥਾਪੜਾ ਦਿੱਤਾ, ਉਹ ਧਰਮ ਬਦਲਣੇ ਵਾਸਤੇ ਥੋੜ੍ਹਾ ਦਿੱਤਾ।
ਸਹੀ ਹੈ
ਫਿਰ ਉਹਨਾਂ ਨੂੰ ਲਿਆਂਦਾ ਗਿਆ ਸ਼ਹੀਦ ਕਰਨੇ ਵਾਸਤੇ।
ਜੀ।
ਸ਼ਹੀਦ ਕਰਨੇ ਵਾਸਤੇ ਉਹਨਾਂ ਨੂੰ ਲਿਆਂਦਾ ਗਿਆ। ਉਹ ਜਿਹੜੀ ਜਗ੍ਹਾ ਤੇ ਸ਼ਹੀਦ ਕੀਤਾ ਗਿਆ ਉਹਦਾ ਵੀ ਇੱਕ ਛੋਟਾ ਜਿਹਾ ਇਤਿਹਾਸ ਹੈ, ਕਿਉਂਕਿ ਜਿਹੜੇ ਉਹ ਮੁਗਲਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਕੋਈ ਬਾਪ ਦਾ ਬਾਪ ਦਾਦਾ ਕੋਈ ਉਹਨਾਂ ਦੇ ਵਿੱਚੋਂ ਸੀਗਾ ਜਿਹੜਾ ਉਹ ਸ੍ਰੀ ਗੁਰੂ ਤੇ ਆਪਣੇ ਬੰਦਾ ਸਿੰਘ ਬਹਾਦਰ ਜੀ ਨੇ ਮਾਰਿਆ ਸੀਗਾ ਤੇ ਮਾਰ ਕੇ ਉੱਥੇ ਦਫਨਾਇਆ ਸੀ।
ਜੀ ਜੀ।
ਤੇ ਕਿਸੇ ਨੇ ਦੱਸਿਆ ਸੀ ਵੀ ਜੇ ਤੁਸੀਂ ਬੰਦਾ ਸਿੰਘ ਬਹਾਦਰ ਨੂੰ ਮਾਰ ਕੇ ਇੱਥੇ ਦਫਨਾਓ ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ।
ਜੀ ਜੀ।
ਹਾਂਜੀ, ਤੇ ਮਤਲਬ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਹਿਲਾਂ ਤਾਂ ਉਹਨਾਂ ਨੂੰ ਮਤਲਬ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਹੱਥਾਂ ਦੇ ਵਿੱਚ ਪੌਣੇ ਚਾਰ ਸਾਲ ਦਾ ਬੇਟਾ ਦਿੱਤਾ ਜੀ ਉਹਨਾਂ ਦਾ ਹੱਥ ਦੇ ਵਿੱਚ ਕਿਰਚ ਦਿੱਤੀ ਵੀ ਆਪਣੇ ਬੇਟੇ ਨੂੰ ਮਾਰ, ਵੀ ਆਪਣੇ ਬੇਟੇ ਨੂੰ ਮਾਰ।
ਜੀ, ਜੀ ਜੀ ਜੀ।
ਬੰਦਾ ਸਿੰਘ ਬਹਾਦਰ ਕਹਿੰਦਾ ਵੀ ਨਹੀਂ, ਮੈਨੂੰ ਮੇਰੇ ਗੁਰੂ ਨੇ ਬੱਚਿਆਂ ਤੇ ਜਨਾਨੀਆਂ ਤੇ ਔਰਤਾਂ ਤੇ ਹੱਥ ਚੁੱਕਣਾ ਨਹੀਂ ਸਿਖਾਇਆ, ਅੱਜ ਮੇਰੇ ਬੱਚੇ ਦੀ ਜਗ੍ਹਾ ਤੇਰਾ ਬੱਚਾ ਵੀ ਹੁੰਦਾ ਮੈਨੂੰ ਕਦੇ ਨਾ ਮਾਰਦਾ।
ਸਹੀ ਹੈ।
ਫਿਰ ਬੱਚੇ ਦਾ ਕਾਲਜਾ ਕੱਢ ਕੇ, ਖੂਨ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਤੇ ਮਲਿਆ ਗਿਆ, ਮਤਲਬ ਇੱਕ ਸਾਹਮਣੇ ਤੜਫਾ ਤੜਫਾ ਕੇ ਬੱਚੇ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਫਿਰ ਜਦੋਂ ਬੰਦਾ ਸਿੰਘ ਬਹਾਦਰ ਦਾ ਸ਼ਹੀਦ ਹੋਣ ਦਾ ਜਿਹੜਾ ਟਾਈਮ ਆਉਂਦਾ, ਕਦੇ ਇੱਕ ਹੱਥ ਅੱਖ ਭੰਨਤੀ, ਸੱਜੀ ਭੰਨਤੀ, ਫਿਰ ਖੱਬੀ ਭੰਨਤੀ, ਹੱਥ ਕੱਟਤਾ ਖੱਬਾ, ਲੱਤ ਕੱਟਤੀ, ਮਤਲਬ ਇੰਨੇ ਤਸੀਹੇ ਦੇ ਕੇ ਮਾਰਿਆ ਗਿਆ। ਅੱਜ ਇਸ ਮੈਂ ਕੱਲੀ ਸਿੱਖ ਕੌਮ ਨੂੰ ਨਹੀਂ ਜੀ ਕਹਿੰਦਾ, ਕਿਉਂਕਿ ਕੋਈ ਵੀ ਗੁਰੂ ਦੇਵੀ ਦੇਵਤਾ ਹੁੰਦਾ ਉਹ ਸਭ ਦੇ ਹੁੰਦੇ, ਅਸੀਂ ਬਣਾ ਲਏ ਤੇਰੇ ਆ ਮੇਰੇ ਆ।
ਜੀ ਜੀ।
ਮੈਂ ਕੱਲਾ ਸਿੱਖ ਕੌਮ ਨੂੰ ਨਹੀਂ ਕਹਿੰਦਾ। ਅੱਜ ਅਸੀਂ ਲੋਕ ਭੁੱਲਦੇ ਜਾ ਰਹੇ ਹਾਂ, ਅੱਜ ਅੱਜ ਅਸੀਂ ਭੁੱਲਦੇ ਜਾ ਰਹੇ ਹਾਂ, ਉਹਨਾਂ ਦੇ ਦੱਸੇ ਹੋਏ ਰਸਤਿਆਂ ਤੇ ਅਸੀਂ ਚੱਲਣਾ ਭੁੱਲਦੇ ਜਾ ਰਹੇ ਹਾਂ, ਗੁਰੂਆਂ ਨੂੰ, ਦੇਵੀ ਦੇਵਤਿਆਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਪੀਰਾਂ ਫਕੀਰਾਂ ਦੀ ਜਿਹੜੀ ਆ ਕਿਤੇ ਨਾ ਕਿਤੇ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ, ਠੀਕ ਹੈ ਅੱਜ ਬੰਦਾ ਸਿੰਘ ਬਹਾਦਰ ਨੂੰ ਯਾਦ ਕੀਤਾ ਜਾਂਦਾ, ਲੇਕਿਨ ਅੱਜ ਹੀ ਨਹੀਂ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੱਚਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੂੰ ਪੰਜਾਬ 'ਚ ਭੇਜਿਆ ਸੀਗਾ। ਉਸ ਟਾਈਮ ਪੰਜਾਬ ਦੇ ਲੋਕ ਜਿਹੜੇ ਸਹਿਮੇ ਹੋਏ ਸੀ, ਡਰੇ ਹੋਏ ਸੀ, ਸਿੱਖ ਕੌਮ ਤੋਂ ਇੱਕ ਵਿਸ਼ਵਾਸ ਉੱਠ ਗਿਆ ਸੀਗਾ, ਲੋਕਾਂ ਨੂੰ ਲੱਗਦਾ ਸੀ ਅੰਤ ਹੋ ਗਿਆ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਆਉਣ ਤੋਂ ਬੰਦਾ ਸਿੰਘ ਬਹਾਦਰ ਦੇ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਜੋਸ਼ ਆਇਆ, ਗੁਰੂ ਗੋਬਿੰਦ ਸਿੰਘ ਜੀ ਦਾ ਸੁਨੇਹਾ ਆਇਆ। ਉਹੀ ਬੰਦਾ ਸਿੰਘ ਬਹਾਦਰ ਨੇ ਫਿਰ ਸ਼ਹਿਰ ਸਮਾਣਾ ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨਾ ਬਣਾਇਆ, ਸ਼ਹਿਰ ਸਮਾਣਾ ਨੂੰ ਬਣਾਇਆ, ਕਿਉਂਕਿ ਸ਼ਹਿਰ ਸਮਾਣਾ ਇੱਕ ਬਹੁਤ ਅਮੀਰ ਜਿਹੜਾ ਸ਼ਹਿਰ ਹੁੰਦਾ ਸੀ।
ਜੀ ਜੀ।
ਅੱਜ ਜਿਹੜਾ ਕਹਿੰਦੇ ਨੇ ਆਪਾਂ ਵੀਆਈਪੀ ਕਲਚਰ, ਜੈਡ ਸਿਕਿਉਰਿਟੀ ਵਾਲੇ ਲੋਕ ਜਿਹੜੇ ਰਹਿੰਦੇ ਆ, ਪੌਸ਼ ਏਰੀਆ ਹੁੰਦਾ, ਏਦਾਂ ਦਾ ਸ਼ਹਿਰ ਸਮਾਣਾ ਸੀਗਾ।
ਜੀ ਜੀ।
ਲੇਕਿਨ ਉਹਦਾ ਮਾਰਨੇ ਉਹਦਾ ਤਬਾਹ ਕਰਨ ਦਾ ਇਹ ਕਾਰਨ ਨਹੀਂ ਸੀ ਵੀ ਉਹ ਅਮੀਰ ਸੀ, ਉਹਦਾ ਤਬਾਹ ਕਰਨ ਦਾ ਇਹ ਕਾਰਨ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰਨੇ ਵਾਲਾ ਜਲਾਦ ਉਹ ਸਮਾਣੇ ਦਾ ਸੀ, ਬੱਚਿਆਂ ਨੂੰ ਸ਼ਹੀਦ ਕਰਨੇ ਵਾਲਾ ਜਲਾਦ ਉਹ ਸਮਾਣੇ ਦਾ ਸੀ।
ਜੀ।
ਪਹਿਲਾ ਜਿਹੜਾ ਨਿਸ਼ਾਨਾ ਬਣਾਇਆ ਉਹ ਯੋਧੇ ਨੇ ਉਸ ਸਮਾਣੇ ਸ਼ਹਿਰ ਨੂੰ ਬਣਾਇਆ, ਜੋ ਕਿ ਅਸੀਂ ਅੱਜ ਵੀ ਉਹਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਚੈਨਲ ਦੇ ਮਾਧਿਅਮ ਰਾਹੀਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਵੀ ਸਾਡੇ ਰੱਬ ਵਰਗੇ ਸਰੋਤੇ ਪ੍ਰੋਗਰਾਮ ਨੂੰ ਦੇਖਦੇ ਆ, ਦੇਖਣਗੇ ਜਾਂ ਸੁਣਨਗੇ ਬਾਅਦ ਚ, ਕਿਤੇ ਨਾ ਕਿਤੇ ਉਹਨਾਂ ਨੂੰ ਭੁੱਲਣ ਦੀ ਕੋਸ਼ਿਸ਼ ਨਾ ਕਰੋ, ਉਹਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ, ਬੱਚਿਆਂ ਨੂੰ ਉਹਨਾਂ ਦੀ ਹਿਸਟਰੀ ਦੱਸਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਦੀਆਂ ਕੁਰਬਾਨੀਆਂ ਅੱਜ ਅਸੀਂ ਭੁੱਲਦੇ ਜਾ ਰਹੇ ਹਾਂ।
ਪਰ ਸ਼ਰਮਾ ਜੀ, ਇੱਥੇ ਅਫਸੋਸ ਹੈ ਇਸ ਗੱਲ ਦਾ ਕਿ ਸਾਡੇ ਛੋਟੇ ਜਿਹੜੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਨੂੰ ਅਸੀਂ ਸਿਰਫ ਇੱਕ ਮਹੀਨਾ ਯਾਦ ਕਰਦੇ ਹਾਂ ਦਸੰਬਰ ਦਾ। ਉਹਨਾਂ ਦੀ ਕੋਈ ਹਿਸਟਰੀ ਕਿਤਾਬਾਂ 'ਚ ਹੀ ਨਹੀਂ ਹੈ, ਬੱਚਿਆਂ ਨੂੰ ਉਹਨਾਂ ਬਾਰੇ ਪਤਾ ਹੀ ਨਹੀਂ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਉਹੀ ਤਾਂ ਮੈਂ ਕਹਿੰਦਾ ਵੀ ਅੱਜ ਨਹੀਂ ਯਾਦ ਕਰਨਾ ਅਸੀਂ ਜਾਂ ਬੱਚਿਆਂ ਨੂੰ ਇੱਕ ਮਹੀਨਾ ਯਾਦ ਨਹੀਂ ਕਰਨਾ।
ਜੀ ਜੀ।
ਅਸੀਂ ਦਸੰਬਰ ਦੇ ਮਹੀਨੇ ਦੇ ਵਿੱਚ ਅਸੀਂ ਕਹਿੰਦੇ ਆ ਇੱਕ ਮਹੀਨਾ ਅਸੀਂ ਮੰਜੇ ਮਾਫ ਕਰਨਾ। ਮੈਂ ਗੱਲ ਕਿਸੇ ਦੇ ਮਨ ਤੇ ਨਹੀਂ ਕਹਿ ਕਹਿ ਲਾ ਰਿਹਾ ਵੀ ਕਿਸੇ ਦੇ ਮਨ ਤੇ ਲੱਗੇ, ਲੇਕਿਨ ਜੋ ਅਸੀਂ ਵਿਚਾਰ ਕਰਦੇ ਹਾਂ, ਅਸੀਂ ਮਹੀਨਾ ਸਵਾ ਮਹੀਨਾ ਕੁਛ ਨਹੀਂ ਕਰਦੇ ਸੀ, ਵਿਆਹ ਸ਼ਾਦੀ ਨਹੀਂ ਕਰਦੇ, ਖੁਸ਼ੀ ਦਾ ਨਹੀਂ ਕਰਦੇ। ਅਗਰ ਦੇਖਿਆ ਜਾਵੇ ਬਾਰਾਂ ਮਹੀਨੇ ਤੀਹ ਦਿਨ ਜਿਹੜੇ ਹੁੰਦੇ ਆ, ਉਹਨਾਂ ਨੂੰ ਅਸੀਂ ਕਿਉਂ ਭੁੱਲਦੇ ਹਾਂ ਜੀ, ਕਿਉਂ ਉਹਨਾਂ ਨੂੰ ਅਸੀਂ ਵਿਸਾਰਦੇ ਹਾਂ ਜੀ? ਠੀਕ ਆ, ਹਰ ਇੱਕ ਬੰਦੇ ਨੇ ਆਪਣਾ ਸ਼ੌਂਕ ਪੂਰਨਾ ਹੁੰਦਾ, ਖਾਣਾ ਹੁੰਦਾ, ਪੀਣਾ ਹੁੰਦਾ, ਇੰਜੋਏ ਕਰਨਾ ਹੁੰਦਾ, ਉਹ ਅਲੱਗ ਗੱਲ ਹੁੰਦੀ ਹੈ, ਲੇਕਿਨ ਇਤਿਹਾਸ ਨਾ ਭੁੱਲੋ ਕਦੇ।
ਪਰ ਮੈਂ ਤਾਂ ਸਿੱਧਾ ਮੈਂ ਤਾਂ ਸਿੱਧਾ ਭਗਵੰਤ ਮਾਨ ਸਰਕਾਰ ਨੂੰ ਜ਼ਿੰਮੇਵਾਰ ਕਹਿੰਦਾ, ਕਿਉਂਕਿ ਭਗਵੰਤ ਮਾਨ ਜੀ ਉੱਥੇ ਗਏ ਸੀ ਡੇਢ ਮਹੀਨਾ ਪਹਿਲਾਂ, ਉਹ ਨਵੰਬਰ 'ਚ ਉਹਨਾਂ ਨੇ ਕਿਹਾ ਸੀ ਵੀ ਦਸੰਬਰ ਦਾ ਪੂਰਾ ਮਹੀਨਾ ਇੱਥੇ ਸ਼ੋਕ ਮਹੀਨਾ ਮਨਾਇਆ ਜਾਏਗਾ, ਕੋਈ ਠੇਕੇ ਦੇ ਦੁਕਾਨ ਨਹੀਂ, ਠੇਕਾ ਨਹੀਂ ਖੁੱਲ੍ਹੇਗਾ, ਕੋਈ ਮੀਟ ਦੁਕਾਨ ਨਹੀਂ ਖੁੱਲ੍ਹੇਗੀ, ਅਪੀਲ ਕੀਤੀ ਗਈ ਸੀ। ਪਰ ਸ਼ਰਮਾ ਜੀ, ਹੈਰਾਨਗੀ ਹੋਈ, ਠੇਕੇ ਵੀ ਖੁੱਲ੍ਹੇ ਉੱਥੇ, ਮੀਟ ਦੀਆਂ ਦੁਕਾਨਾਂ ਵੀ ਖੁੱਲ੍ਹੀਆਂ, ਉੱਥੇ ਭੰਗ ਵੀ ਚੱਲੀ। ਕਿਉਂ ਅੱਜ ਲੋਕ ਆਪਣਾ ਇਤਿਹਾਸ ਭੁੱਲ ਗਏ?
ਨਹੀਂ ਸੋਢੀ ਸਾਹਿਬ, ਅਗਰ ਇਹਨਾਂ ਸਰਕਾਰ ਦੇ ਨੁਮਾਇੰਦਿਆਂ ਦੇ ਨੂੰ ਨਾਲ ਅਸੀਂ ਉਹਨਾਂ ਦੇ ਨਾਲ ਜੋੜ ਲਈਏ, ਉਹ ਵੀ ਇੱਕ ਲੀਡਰ ਲਾ ਲਓ ਜਾਂ ਗੁਰੂ ਗੋਬਿੰਦ ਸਿੰਘ ਜੀ ਮੰਨ ਲਓ ਸੀਐਮ ਹੁੰਦੇ, ਉਹ ਕੋਈ ਸੀਟ ਤੇ ਬੈਠੇ ਹੁੰਦੇ, ਤਾਂ ਕਿਤੇ ਨਾ ਕਿਤੇ ਉਹ ਉਹਨਾਂ ਨਾਲ ਮਿਲਾ ਕੇ ਤੁਸੀਂ ਦੇਖ ਲਓ, ਹਾਲਾਂਕਿ ਮਿਲਾਉਣਾ ਨਹੀਂ ਚਾਹੀਦਾ, ਇਹਨਾਂ ਦੇ ਹੱਥ 'ਚ ਇਹਨਾਂ ਦਾ ਬੱਚਾ ਦੇ ਕੇ ਦੇਖ ਲਓ, ਥੱਪੜ ਮਾਰਨੇ ਵਾਸਤੇ ਥੱਪੜ ਮਾਰ ਦੇਣਗੇ, ਘੂਰ ਦੇਣਗੇ।
ਜੀ ਜੀ
ਅੱਜ ਦਾ ਲੀਡਰ ਤਾਂ ਆਪਣੇ ਬੱਚੇ ਨੂੰ ਘੂਰ ਵੀ ਨਹੀਂ ਸਕਦੇ, ਥੱਪੜ ਮਾਰਨਾ ਦੂਰ ਦੀ ਗੱਲ ਹੈ।
ਜੀ ਜੀ
ਉਸ ਬੰਦੇ ਦੇ ਹੱਥ ਦੇ ਵਿੱਚ ਦੇਖੋ ਬੱਚੇ ਨੂੰ ਫੜਾਇਆ ਗਿਆ, ਪੌਣਾ ਚਾਰ ਸਾਲ ਦਾ ਬੱਚਾ, ਮਾਸੂਮ ਬੱਚਾ, ਇੱਕ ਬਾਪ ਦੇ ਸਾਹਮਣੇ ਸ਼ਹੀਦ ਹੋਇਆ, ਉਹਦਾ ਖੂਨ ਮਲਿਆ ਗਿਆ।
ਜੀ
ਕਿੰਨੇ ਕਿੰਨਾ ਭਿਆਨਕ ਸਮਾਂ ਹੋਊਗਾ ਜਾਂ ਕਿੰਨਾ ਦਰਦਨਾਕ ਸਮਾਂ ਹੋਊਗਾ ਜਿਹਨੂੰ ਅਸੀਂ ਭੁੱਲ ਰਹੇ ਭੁੱਲ ਰਹੇ ਹਾਂ ਜੀ ਅੱਜ।
ਜੀ। ਉਹ ਉਹੀ ਗੱਲ ਹੈ ਨਾ ਕਿ ਮੈਂ ਇਕੱਲੇ ਸਿੱਖ ਇਤਿਹਾਸ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੇ ਧਰਮਾਂ ਦੀ ਗੱਲ ਕਰ ਰਿਹਾ। ਦੇਖੋ, ਇਕੱਲੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਤੇਗ ਬਹਾਦਰ ਸ਼ਹੀਦੀ ਦਿੱਤੀ ਕਸ਼ਮੀਰੀ ਪੰਡਤਾਂ ਵਾਸਤੇ, ਉਹਨਾਂ ਨੂੰ ਕੀ ਲੋੜ ਸੀ, ਉਹ ਜਾ ਕੇ ਤੱਤੀ ਤਵੀ ਤੇ ਬਹਿ ਗਏ। ਤੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਆਪਣਾ ਪਰਿਵਾਰ ਵਾਰ ਦਿੱਤਾ ਕਿਉਂਕਿ ਪੰਜਾਬ ਦੇ ਉੱਪਰ ਤਗੜੇ ਹਮਲੇ ਹੋ ਰਹੇ ਸੀ ਮੁਗਲਾਂ ਦੇ। ਸਿਰਫ ਗੁਰੂ ਗੋਬਿੰਦ ਸਿੰਘ ਨੇ ਆਪਣੀ ਆਪਣੇ ਪਰਿਵਾਰ ਪੂਰਾ ਵਾਰਿਆ, ਮਾਂ ਵਾਰੀ ਆਪਣੀ, ਯਾਨੀ ਕਿ ਉਹਨਾਂ ਦੀ ਜਨਾਨੀ ਹੋ ਗਈ ਸ਼ਹੀਦ, ਬੱਚੇ ਚਾਰ ਹੋਏ, ਆਪ ਖੁਦ ਉਹ ਸ਼ਹੀਦ ਹੋਏ।
ਤੁਸੀਂ ਸੋਢੀ ਸਾਹਿਬ ਇਹ ਸਰਕਾਰਾਂ ਦੀ ਗੱਲ ਕਰਦੇ ਆ ਜੀ, ਇਹ ਸਰਕਾਰਾਂ ਕਿਆ ਕਰਦੀ ਹੈ ਜੀ? ਸਰਕਾਰ ਤਾਂ ਅਮਨ ਅਰੋੜੇ ਵਰਗੇ ਨੂੰ ਜਿਹੜਾ ਸ਼ਿਵ ਸੈਨਾ ਦੇ ਵਿੱਚ ਦਸ ਦਸ ਸਿਕਿਉਰਿਟੀ ਗਾਰਡ ਦਿੰਦੇ ਆ, ਉਹ ਫਿਰ ਲਲਕਾਰ ਕੇ ਜਾਂਦਾ, ਲੋਕਾਂ ਨੂੰ ਮਰਾਉਣ ਵਾਸਤੇ ਹੋ ਜਾਂਦਾ, ਆਪ ਭੱਜ ਜਾਂਦਾ ਜੀ। ਇਹੋ ਜਿਹੇ ਲੋਕਾਂ ਵਾਸਤੇ ਸਰਕਾਰ ਜਿਹੜੀ ਖਰਚਾ ਕਰ ਰਹੀ ਹੈ, ਦਸ ਦਸ ਸਿਕਿਉਰਿਟੀ ਗਾਰਡ ਦੇਣੇ ਇਹੋ ਜਿਹੇ ਬੰਦੇ ਨੂੰ ਜਿਹੜਾ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਰਾਹ ਜਾਂਦੇ ਬੰਦੇ ਨੂੰ ਕਹਿੰਦਾ ਤੂੰ ਮੇਰੇ ਨਾਲ ਪੰਗਾ ਲੈ ਲੈ। ਇਹੋ ਜਿਹੇ ਬੰਦੇ ਪਤਾ ਨਹੀਂ ਕਿੰਨੇ ਕੁ ਜਿਹੜੇ ਸ਼ਿਵ ਸੈਨਾ ਦੇ ਵਿੱਚ ਆ, ਪਤਾ ਨਹੀਂ ਕਿੰਨੇ ਕਾਮ ਜਿਹੜੇ ਸੰਸਥਾਵਾਂ ਬਣਾਈ ਫਿਰਦੇ ਆ, ਸਰਕਾਰਾਂ ਦਾ ਖਰਚਾ ਕਰਵਾ ਰਹੇ ਆ। ਉਹ ਸਰਕਾਰਾਂ ਖਰਚਾ ਕਰ ਰਹੀਆਂ, ਉਹਨਾਂ ਲੋਕਾਂ ਪਰ ਖਰਚਾ ਕਰ ਰਹੀਆਂ। ਜੇ ਆਪਣਾ ਇਤਿਹਾਸ ਦੱਸਣ ਦੇ ਬਾਰੇ ਸਰਕਾਰਾਂ ਦਾ ਕਿਤੇ ਨਾ ਕਿਤੇ ਮੂੰਹ ਬੰਦ ਹੋ ਜਾਂਦਾ ਜੀ।
ਸ਼ਰਮਾ ਜੀ, ਮੈਂ ਨਾ ਕੱਲ ਪਰਸੋਂ ਗੱਲ ਕੀਤੀ ਸੀ ਆਪਣੇ ਪੱਤਰਕਾਰ ਨੇ ਕਮਲ ਕਪੂਰ ਜੀ ਲੁਧਿਆਣਾ ਤੋਂ, ਉਹਨਾਂ ਤੋਂ ਨੰਬਰ ਮੰਗਿਆ ਸੀ ਅਮਨ ਅਰੋੜਾ ਦਾ। ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਜਦੋਂ ਇਹ ਤਣਾਅ ਚੱਲ ਰਿਹਾ ਜੰਗ ਦਾ, ਤਾਂ ਉਸਦਾ ਇੱਕ ਬੜਾ ਵੱਡਾ ਵੀਡੀਓ ਆਇਆ, ਤੁਸੀਂ ਦੇਖਿਆ ਵੀ ਹੋਣਾ। ਉਹ ਕਹਿੰਦਾ ਵੀ ਮੈਂ ਵਰਦੀ ਪਾ ਲਈ ਹੈ, ਬੱਬਰ ਸ਼ੇਰ ਨੂੰ ਨੀਂਦ ਨਹੀਂ ਆ ਰਹੀ, ਮੈਨੂੰ ਕਹਿੰਦਾ ਬਾਰਡਰ ਭੇਜ ਦਿਓ। ਔਰ ਜੇਕਰ ਤੇਰੇ ਚ ਦਮ ਸੀ ਤੂੰ ਜਾਂਦਾ ਉੱਥੇ। ਸਿਰਫ ਉਹਨੇ ਮਹਿਜ਼ ਡਰਾਮਾ ਕੀਤਾ, ਕਿਉਂ ਕਿ ਉਹਨੂੰ ਦੁਬਾਰਾ ਸਿਕਿਉਰਿਟੀ ਮਿਲ ਜੇ। ਔਰ ਮੈਨੂੰ ਪੱਤਰਕਾਰ ਨੇ ਕਿਹਾ ਵੀ ਤੁਸੀਂ ਉਹਨੂੰ ਕਿਉਂ ਪ੍ਰਮੋਟ ਕਰ ਰਹੇ ਹੋ? ਮੈਂ ਕਿਹਾ ਪ੍ਰਮੋਟ ਨਹੀਂ, ਮੈਂ ਉਹਨਾਂ ਚਾਰ ਗੱਲਾਂ ਕਰਨਾ ਚਾਹੁੰਦਾ, ਮੈਂ ਉਹ ਤੋਂ ਜਵਾਬ ਲੈਣੇ ਨੇ।
ਸੋਢੀ ਸਾਹਿਬ, ਉਹਨੂੰ ਲਾਈਵ ਤੇ ਲਿਓ ਜੀ, ਸਿੱਧਾ ਉਹਦੇ ਫੋਨ ਲਾਇਓ, ਨਾਲ ਕਾਨਫਰੰਸ ਤੇ ਮੈਨੂੰ ਲਿਓ ਜੀ, ਮੈਂ ਉਹਦੇ ਨਾਲ ਗੱਲ ਕਰਨੀ ਹੈ ਬੰਦੇ ਦੇ ਨਾਲ।
ਜੀ
ਔਰ ਮੈਂ ਸਰਕਾਰਾਂ ਨੂੰ ਵੀ ਸਵਾਲ ਕਰਨਾ ਜੀ ਵੀ ਜਿਹੇ ਬੰਦਿਆਂ ਦੇ ਉੱਤੇ ਤੁਸੀਂ ਕਰੋੜਾਂ ਕਰੋੜਾਂ ਰੁਪਇਆ ਖਰਚਾ ਕਰ ਰਹੇ ਹੋ, ਇਹਨਾਂ ਬੰਦਿਆਂ ਦੀ ਦੇਣ ਕੀ ਹੈ ਜੀ?
ਜੀ ਜੀ
ਕਿਆ ਦੇਣ?
ਨਹੀਂ, ਹੁਣ ਉਹਦੇ ਕੋਲ, ਮੈਂ ਦੱਸ ਦਿੰਦਾ ਸ਼ਰਮਾ ਜੀ, ਹੁਣ ਉਹਦੇ ਕੋਲ ਸਿਕਿਉਰਿਟੀ ਨਹੀਂ ਹੈ, ਉਹ ਸਿਕਿਉਰਿਟੀ ਪਿੱਛੇ ਹੀ ਰੋ ਰੋਲਾ ਪਾ ਰਿਹਾ ਹੈ।
ਸੋਢੀ ਸਾਹਿਬ, ਪਹਿਲਾਂ ਦਿੱਤੀ ਹੋਈ ਸੀ, ਅੱਗੇ ਨੂੰ ਮਿਲ ਜੂਗੀ।
ਹਾਂ,
ਹੋਰ ਪਤਾ ਨਹੀਂ ਕਿੰਨੇ ਕੋਣੇ, ਇਕੱਲੇ ਅਮਨ ਅਰੋੜਾ ਨਹੀਂ, ਕਿੰਨੇ ਅਜਿਹੇ ਬੰਦੇ ਜਿਹੜੇ ਸਰਕਾਰ ਦਾ ਖਰਚਾ ਕਰਵਾ ਰਹੇ, ਸਰਕਾਰਾਂ ਖਰਚਾ ਕਰ ਰਹੀਆਂ। ਕਿਆ ਉਹ ਮਤਲਬ ਜਿਹੜਾ ਲੋਕਾਂ ਦੇ ਟੈਕਸਾਂ ਦਾ ਪੈਸਾ ਇਹਨਾਂ ਲੋਕਾਂ ਦੀ ਬਰਬਾਦੀ ਵਾਸਤੇ ਰੱਖਿਆ ਹੋਇਆ ਜੀ? ਕੋਈ ਕਿਸੇ ਧਰਮ ਬਾਰੇ ਨਹੀਂ ਦੱਸਣਾ। ਹਾਲਾਂਕਿ ਸਾਡੇ ਜਿਹੜੇ ਦੇਸ਼ ਭਗਤ ਸੀਗੇ, ਸ਼ਹੀਦ ਭਗਤ ਸਿੰਘ, ਦਸਵੀਂ ਦੀ ਬੁੱਕ ਦੇ ਵਿੱਚੋਂ, ਕਿਤਾਬ ਦੇ ਵਿੱਚੋਂ ਉਹਨਾਂ ਦਾ ਲੇਖ ਹੀ ਨਹੀਂ ਆ ਰਿਹਾ ਜੀ ਅੱਜ ਕੱਲ੍ਹ। ਕਿਆ ਸਰਕਾਰਾਂ ਇਹੀ ਕੰਮ ਕਰਨਾ ਜਾਣਦੇ ਵੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਕਰਕੇ ਅੱਜ ਸਾਡੀਆਂ ਸੀਟਾਂ ਤੇ ਸਰਕਾਰਾਂ ਕਾਇਮ ਹੈ, ਉਹਨਾਂ ਨੂੰ ਅਸੀਂ ਭੁੱਲੀਏ ਜੀ?
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਇਹ ਬੰਦਾ ਬਹਾਦਰ ਸਿੰਘ ਫਤਿਹ ਦਿਵਸ ਮਨਾਇਆ ਗਿਆ ਹੈ ਇਸ ਵਾਰ, ਉਹ ਸ਼੍ਰੋਮਣੀ ਕਮੇਟੀ ਵੱਲੋਂ ਮਨਾਇਆ ਗਿਆ। ਚਲੋ ਕੋਈ ਤਾਂ ਅੱਗੇ ਆਇਆ, ਪਰ ਸਰਕਾਰਾਂ ਦਾ ਉਹਦੇ 'ਚ ਹਜੇ ਵੀ ਕੋਈ ਰੋਲ ਨਹੀਂ। ਦੇਖੋ,
ਨਹੀਂ ਦੇਖੋ, ਜਿਹੜਾ ਯਾਦ ਕਰਦਾ ਜੀ ਅਸੀਂ ਉਹਨੂੰ ਸਲੂਟ ਕਰਦੇ ਹਾਂ, ਸ਼ਲਾਘਾ ਕਰਦੇ ਹਾਂ ਜੀ ਅਸੀਂ ਉਹਨਾਂ ਦੀ, ਲੇਕਿਨ ਜਿਹੜੇ ਲੋਕ ਵਿਸਾਰ ਰਹੇ ਆ, ਜਿਹੜੇ ਭੁੱਲ ਰਹੇ ਆ, ਉਹਨਾਂ ਦੇ ਅਸੀਂ ਕਿਆ ਕਰੀਏ ਸੋਢੀ ਸਾਹਿਬ? ਉਹ ਲੋਕਾਂ ਨੂੰ ਅਸੀਂ ਕਿਵੇਂ ਜਗਾਈਏ?
ਉਹੀ ਗੱਲ ਹੈ ਨਾ, ਜਗਾਈਏ ਕਿ ਆਪਣਾ ਆਮ ਪਬਲਿਕ ਹੀ ਜਾਗਰੂਕ ਨਹੀਂ ਹੈ ਜੀ, ਇਹ ਇਹ ਅਜਿਹੇ ਲੋਕਾਂ ਲੀਡਰਾਂ ਨੂੰ ਸਵਾਲ ਹੀ ਨਹੀਂ ਕਰਦੇ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਿਸਟਮ 'ਚ ਸਮਾਜਿਕ ਤੌਰ ਤੇ ਜਿਹੜੇ ਲੋਕਾਂ ਨੇ ਇਹਨਾਂ ਸਮਿਆਂ ਨੂੰ ਹੰਢਾਇਆ ਹੋਇਆ, ਉਹਨਾਂ ਸਮਿਆਂ ਨੂੰ ਹੰਢਾਇਆ ਹੋਇਆ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਖੁੱਲੀ ਹਵਾ ਦੇ ਵਿੱਚ ਰਹਿ ਰਹੇ ਹਾਂ, ਮਨ ਮਰਜ਼ੀ ਦਾ ਖਾ ਰਹੇ ਹਾਂ, ਮਨ ਮਰਜ਼ੀ ਦਾ ਪੀ ਰਹੇ ਹਾਂ, ਉਹ ਲੋਕਾਂ ਨੂੰ ਚਾਹੇ ਉਹ ਤੁਸੀਂ ਕਿਸੇ ਜਿਹੜੇ ਜਿਵੇਂ ਸ਼ਹੀਦ ਭਗਤ ਸਿੰਘ ਦੀ ਜਿਹੜੀ ਟੀਮ ਸੀਗੀ ਅੱਗੇ ਤੋਂ ਲੈ ਕੇ ਪਿੱਛੇ ਤੱਕ, ਚਾਹੇ ਤੁਸੀਂ ਉਹਨਾਂ ਦੀ ਗੱਲ ਕਰ ਲਓ ਜਾਂ ਗੁਰੂ ਦੇਵੀ ਦੇਵਤੇ ਪੀਰ ਫਕੀਰਾਂ ਪੈਗੰਬਰਾਂ ਦੀ ਗੱਲ ਕਰ ਲਓ, ਜਿਹੜਿਆਂ ਨੇ ਉਹ ਸਮੇਂ ਹੰਢਾ ਕੇ ਸਾਨੂੰ ਅੱਜ ਸੁੱਖ ਦੀ ਰੋਟੀ ਜਾਂ ਚੈਨ ਦੀ ਨੀਂਦ ਅਸੀਂ ਸਾਵਰ ਸੌ ਰਹੇ ਹਾਂ, ਉਹਨਾਂ ਨੂੰ ਅਸੀਂ ਅੱਜ ਭੁੱਲਦੇ ਜਾ ਰਹੇ ਹਾਂ, ਜੋ ਸਾਨੂੰ ਨਹੀਂ ਭੁੱਲਣਾ ਚਾਹੀਦਾ। ਕਿਉਂ ਭੁੱਲਦੇ ਜਾ ਰਹੇ ਹਾਂ? ਕਿਉਂ ਉਹਨਾਂ ਦੀਆਂ ਕੁਰਬਾਨੀਆਂ ਨੂੰ? ਹਾਲਾਂਕਿ ਜਿਹੜੇ ਬੰਦੇ ਨਾਲ ਬੀਤਦੀ ਹੈ, ਜਿਸ ਤਨ ਲੱਗਦੀ ਹੈ ਉਸ ਤਨ ਜਾਣਦੀ ਹੈ। ਅੱਜ ਮੇਰੇ ਥੋੜਾ ਜਿਹਾ ਵੀ ਇੱਕ ਸੂਈ ਜਿੰਨਾ ਕੁ ਵੀ ਚੋਭ ਲੱਗੂਗਾ, ਮੈਂ ਸੀਸ ਸੀਸ ਮਤਲਬ ਆਪਣੀ ਚੀਸ ਮਾਰੂੰਗਾ, ਮੇਰੇ ਤਕਲੀਫ ਹੋਊਗੀ। ਉਹਨਾਂ ਦਾ ਬੰਦ ਬੰਦ ਕੱਟਿਆ ਗਿਆ, ਬੱਚਾ ਸਾਹਮਣੇ ਮਾਰਿਆ ਗਿਆ ਜੀ, ਕਿਹੜੇ ਤਸੀਹੇ ਦੇ ਕੇ ਮਾਰਿਆ ਗਿਆ। ਬੰਦਾ ਸਿੰਘ ਬਹਾਦਰ ਤੋਂ ਇਲਾਵਾ ਵੀ ਹੋਰ ਜਿੰਨੇ ਵੀ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਪੀਰ ਫਕੀਰਾਂ ਨੇ ਜਾਂ ਦੇਵੀ ਦੇਵਤਿਆਂ ਨੇ ਸਾਡੇ ਵਾਸਤੇ ਕੁਝ ਕਰਿਆ, ਅਸੀਂ ਉਹਨਾਂ ਨੂੰ ਕਿਵੇਂ ਭੁੱਲ ਜਾਂਦੇ ਹਾਂ ਜੀ ਦੋ ਮਿੰਟ 'ਚ?
ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਬੱਚੇ ਨੂੰ ਮਾਰਿਆ ਗਿਆ ਪੌਣੇ ਚਾਰ ਸਾਲ ਦੇ ਨੂੰ, ਮੈਂ ਦੱਸ ਦੇਣਾ, ਮੈਨੂੰ ਮੁਗਲ ਉਹਦਾ ਯਾਦ ਨਹੀਂ ਨਾਮ, ਮੈਂ ਸਵੇਰੇ ਪੜ੍ਹ ਰਿਹਾ ਸੀ, ਕਿਉਂਕਿ ਜਦੋਂ ਬੰਦਾ ਸਿੰਘ ਬਹਾਦਰ ਨੂੰ ਪੁੱਛਿਆ ਗਿਆ ਕਿ ਤੈਨੂੰ ਕਿਹੜੀ ਮੌਤ ਦੇਵਾਂ, ਤਾਂ ਬੰਦਾ ਸਿੰਘ ਬਹਾਦਰ ਨੇ ਹੱਸਦੇ ਹੋਏ ਕਹਿਤਾ, ਕਹਿੰਦਾ ਵੀ ਜਿਹੜਾ ਬਹਾਦਰ ਸਮਰਾਟ ਤੂੰ ਤੂੰ ਮੌਤ ਚਾਹੁੰਦਾ, ਉਹੀ ਮੌਤ ਮੈਨੂੰ ਦੇ ਦੇ। ਉਹ ਇੰਨਾ ਗੁੱਸੇ 'ਚ ਆ ਗਿਆ, ਉਹਨੇ ਆਪਣਾ ਗੁੱਸਾ ਬੱਚੇ ਦੇ ਕੱਢਤਾ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ ਇੱਕ ਜਿਹਨੂੰ ਕਹਿ ਦਿੰਦੇ ਆ ਬੰਦਾ ਜਿਹੜਾ ਸ਼ਬਦ ਹੈ, ਉਹ ਬੰਦਾ ਅਰਬੀ ਦਾ ਸ਼ਬਦ ਜੇ ਕਹੀਏ ਤਾਂ ਇਹ ਗੁਲਾਮ ਸ਼ਬਦ ਹੈ ਜੀ ਉਹ।
ਜੀ ਜੀ ਜੀ
ਬੰਦਾ ਸ਼ਬਦ ਲਗਾਇਆ ਗਿਆ ਵੀ ਮਤਲਬ ਮੈਂ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕੌਮ ਦਾ ਜਾਂ ਕੌਮ ਦੇ ਲੋਕਾਂ ਦਾ ਮੈਂ ਗੁਲਾਮ ਹੈ ਲੇਕਿਨ ਬਹਾਦਰ ਵੀ ਮੇਰੇ ਮਤਲਬ ਜਿਹੜਾ ਸਾਡਾ ਯੋਧਾ ਉਹ ਆਪਣੇ ਆਪ ਨੂੰ ਯੋਧਾ ਹੋਣ ਤੇ ਬਾਅਦ ਵੀ ਕਿਤੇ ਨਾ ਕਿਤੇ ਗੁਲਾਮ ਪਹਿਲਾਂ ਆਪਣੇ ਅੱਗੇ ਲਾਉਂਦਾ ਵੀ ਮੈਂ ਉਹਨਾਂ ਗੁਰੂਆਂ ਦਾ, ਉਹਨਾਂ ਲੋਕਾਂ ਦਾ, ਉਹ ਸਿੱਖ ਕੌਮ ਦਾ ਜਾਂ ਉਹ ਉਹ ਜਿਹੜੇ ਸਿਸਟਮ ਵਿੱਚ ਲੋਕ ਚੱਲਦੇ ਆ ਉਹਨਾਂ ਦਾ ਮੈਂ ਗੁਲਾਮ ਯੋਧਾ, ਇੱਕ ਗੁਲਾਮ ਯੋਧਾ ਮੈਂ।
ਜੀ। ਔਰ ਮੈਂ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਆਪਣੇ ਦਰਸ਼ਕਾਂ ਸਾਂਝੀ ਕਰ ਦੇਣਾ ਕਿ ਜਿਹੜਾ ਜਿਹੜੀ ਮੈਂ ਤੁਹਾਨੂੰ ਖਬਰ ਪਰਸੋਂ ਭੇਜੀ ਸੀ, ਉਹ ਆਪਣੇ ਚੈਨਲ ਤੇ ਵੀ ਨਸ਼ਰ ਹੋਈ ਹੈ। ਜਦੋਂ ਸਾਡਾ ਪੱਤਰਕਾਰ ਉੱਥੇ ਗਿਆ ਗ੍ਰੰਥੀ ਸਾਹਿਬ ਨਾਲ ਉਹ ਬਾਈਟ ਲੈਣ, ਤਾਂ ਪਹਿਲਾਂ ਉਹਨੂੰ ਦੋ ਦਿਨ ਦਾ ਟਾਈਮ ਨਹੀਂ ਦਿੱਤਾ ਗਿਆ ਵੀ ਤੁਸੀਂ ਉਹ ਕਰ ਰਹੇ ਹੋ ਆਪਣੇ ਚੈਨਲ ਦੀ ਮਸ਼ਹੂਰੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਜਿਹੜਾ ਇਤਿਹਾਸ ਹੈ ਉਹ ਲੋਕਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਵੀ ਤੁਸੀਂ ਫਤਿਹ ਮਾਰਚ ਕੀ ਕੁਝ ਕਰੋਗੇ। ਔਰ ਮੰਨੋਗੇ, ਸਾਨੂੰ ਬੜੀ ਮੁਸ਼ਕਲ ਨਾਲ ਸਟੋਰੀ ਕਵਰ ਕਰਨ ਨੂੰ ਮਿਲੀ ਹੈ।
ਹਾਂ, ਦੇਖੋ ਉਹੀ ਤਾਂ ਕਹਿੰਦੇ ਸਰਕਾਰਾਂ ਕਿਆ ਕਰਦੀਆਂ ਜੀ, ਸਰਕਾਰਾਂ ਤਾਂ ਉਹ ਕੰਮ ਕਰਦੀਆਂ ਜਿਹੜੇ ਨਹੀਂ ਕਰਨੇ ਜੀ, ਜਾਂ ਉਹ ਲੋਕਾਂ ਦੀ ਸਪੋਰਟ ਕਰਦੀਆਂ, ਉਹ ਲੋਕਾਂ ਨੂੰ ਸਹੂਲਤਾਂ ਦਿੰਦੀਆਂ ਜਿਹਨਾਂ ਨੂੰ ਨਹੀਂ ਦੇਣੀਆਂ ਜੀ।
ਜੀ।
ਸਰਕਾਰਾਂ ਨੇ ਕਦੇ ਸਿੱਧੇ ਕੰਮ ਨਹੀਂ ਜੀ ਕਰੇ, ਉਹ ਸੈਂਟਰ ਸਰਕਾਰ ਹੋਵੇ ਚਾਹੇ ਉਹ ਸਾਡੀ ਸੂਬਾ ਸਰਕਾਰ ਹੋਵੇ ਜੀ। ਇਹ ਇਹੀ ਤਾਂ ਜੀ ਜਿਹੜੀ ਸਾਡੀ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਹੁੰਦੀ ਹੈ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਆ ਜਾਵੇ, ਕਾਂਗਰਸ ਦੀ ਆ ਜਾਵੇ, ਅਕਾਲੀ ਦਲ ਦੀ ਆ ਜਾਵੇ, ਆਮ ਆਦਮੀ ਦੀ ਆ ਜਾਵੇ, ਪੰਜਾਬ ਦੇ ਵਿੱਚ ਬੀਜੇਪੀ ਦੀ ਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਪ੍ਰੋਬਲਮ ਨਹੀਂ। ਲੇਕਿਨ ਲੋਕਾਂ ਲੋਕਾਂ ਦਾ ਖਿਆਲ ਕਿਹਨੇ ਰੱਖਣਾ, ਲੋਕਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਆ ਉਹ ਕਿਹਨੇ ਕਰਨਾ ਜੀ, ਲੋਕਾਂ ਦੇ ਦੁੱਖ ਤਕਲੀਫਾਂ ਦਾ ਕਿਹਨੇ ਕਰਨਾ, ਉਹ ਸਰਕਾਰਾਂ ਨੇ ਕਰਨਾ ਜੀ। ਅੱਜ ਤੱਕ ਨਾ ਤਾਂ ਕੋਈ ਸੈਂਟਰ ਸਰਕਾਰ ਪਹੁੰਚੀ ਹੈ ਜੀ ਗਰੀਬ ਚੁੱਲ੍ਹੇ ਤੱਕ, ਨਾ ਕੋਈ ਸੂਬਾ ਸਰਕਾਰ ਪਹੁੰਚੀ ਸਾਡੀ ਪੰਜਾਬ 'ਚ।
ਕੋਈ ਵੀ ਨਹੀਂ ਆਏਗੀ, ਤੁਸੀਂ ਆਸਾ ਛੱਡ ਦਿਓ।
ਹਾਂ ਬਿਲਕੁਲ, ਦੇਖੋ ਆਸਾਂ ਤਾਂ ਹੁਣ ਤੁਹਾਡੀ ਸਾਹਿਬ ਦੇਖੋ ਅਸੀਂ ਵੋਟ ਪਾਉਂਦੇ, ਅਸੀਂ ਵੋਟ ਨਹੀਂ ਪਾਉਂਦੇ ਤਾਂ ਸਾਨੂੰ ਜਿਹੜਾ ਚੋਣ ਕਮਿਸ਼ਨ ਆ ਉਹ ਸਾਨੂੰ ਉਲਝਾਉਂਦਾ ਜੀ, ਸਾਡੇ ਲੋਕਾਂ ਦੇ ਉੱਤੇ ਪਰਚੇ ਕਰਨ ਨੂੰ ਤਿਆਰ ਹੋ ਜਾਂਦੇ, ਤੁਸੀਂ ਵੋਟ ਨਹੀਂ ਪਾਈ, ਤੁਸੀਂ ਉਲੰਘਣਾ ਕਰੀ, ਇਹ ਕਰੀ, ਉਹ ਕਰੀ, ਲੇਕਿਨ ਸਾਡੀ ਵੋਟ ਦੀ ਕੀਮਤ ਸਾਨੂੰ ਕਦ ਕਦ ਮਿਲਦੀ ਹੈ ਵੋਟਰ ਨੂੰ ਜੀ?
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਬੰਦਾ ਸਿੰਘ ਬਹਾਦਰ ਨੇ ਜੋ ਸ਼ਹੀਦੀ ਦਿੱਤੀ, ਜੋ ਕੁਰਬਾਨੀ ਕੀਤੀ, ਚਾਹੇ ਉਹ ਕਿਸੇ ਕੌਮ ਲਈ ਕੀਤੀ ਹੋਵੇ, ਮੈਂ ਇਹ ਨਹੀਂ ਕਹਿੰਦਾ ਇਕੱਲੇ ਸਿੱਖ ਕੌਮ ਲਈ, ਕੀ ਸਰਕਾਰਾਂ ਨੂੰ ਉਹਨਾਂ ਨੂੰ ਯਾਦ ਨਹੀਂ ਕਰਨਾ ਚਾਹੀਦਾ?
ਹਾਂ ਬਿਲਕੁਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਸਰਕਾਰਾਂ ਨੂੰ, ਸਾਨੂੰ ਆਪਾਂ ਨੂੰ ਸਾਰੇ ਲੋਕਾਂ ਨੂੰ ਯਾਦ ਕਰਨਾ ਚਾਹੀਦਾ। ਤੇ ਕੋਈ ਕੌਮ ਬਣਾਤੀ, ਹਿੰਦੂ ਕੌਮ, ਸਿੱਖ ਕੌਮ, ਮੁਸਲਮ ਕੌਮ, ਉਹ ਬਣ ਗਿਆ ਠੀਕ ਹੈ, ਅਸੀਂ ਇਤਰਾਜ਼ ਨਹੀਂ ਕਰਦੇ, ਵਿਰੋਧ ਨਹੀਂ ਕਰਦੇ, ਲੇਕਿਨ ਮੈਂ ਆਪਣਾ ਕਦੇ ਨਹੀਂ ਮੰਨਿਆ ਹੈਗਾ ਵੀ ਇਹ ਸਿੱਖ ਹੈ ਜਾਂ ਹਿੰਦੂ ਹੈ, ਮੁਸਲਮਾਨ ਹੈ, ਜਿਹਨੇ ਕੁਰਬਾਨੀ ਕੀਤੀ ਹੈ, ਜਿਹਦੀ ਕੋਈ ਦੇਣ ਹੈ ਸਾਡੇ ਲਈ, ਸਾਡੇ ਲੋਕਾਂ ਲਈ, ਸਾਡੇ ਦੇਸ਼ ਲਈ, ਕਿਸੇ ਮਾਂ-ਬਾਪ ਲਈ, ਕਿਸੇ ਭੈਣ ਭਰਾ ਲਈ, ਅਸੀਂ ਉਸ ਬੰਦੇ ਨੂੰ ਹਮੇਸ਼ਾ ਹੀ ਸਲੂਟ ਕਰਦੇ ਹਾਂ, ਹਮੇਸ਼ਾ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਚਾਹੇ ਦੇਵੀ ਦੇਵਤਿਆਂ 'ਚ ਆ ਜਾਓ ਤੁਸੀਂ, ਚਾਹੇ ਆਮ ਸਿਸਟਮ 'ਚ ਆ ਜਾਓ ਜੀ ਲਾਈਫ ਦੇ।
ਜੀ। ਕਿਉਂਕਿ ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਮੈਂ ਸਰਦਾਰ ਫੈਮਿਲੀ ਬਿਲੋਂਗ ਕਰਦਾ, ਪਰ ਮੇਰੇ ਘਰ ਵੀ ਹਰ ਵੀਰਵਾਰ ਨੂੰ ਜੋਤ ਚੱਲਦੀ ਹੈ। ਅਸੀਂ ਸਾਰੇ ਧਰਮਾਂ ਨੂੰ ਮੰਨਦੇ ਹਾਂ, ਪਰ ਇਹ ਜਿਹੜੇ ਢਕਵੰਜ ਕੀਤੇ ਜਾਂਦੇ, ਜਿਹੜੇ ਲੋਕ ਲੋਕ ਕਰਦੇ, ਨਹੀਂ ਕਰਨੇ ਚਾਹੀਦੇ। ਖਾਸ ਕਰ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਕੁਛ ਅਜਿਹੇ ਹੈਗੇ ਨੇ ਜਿਹੜੇ ਬਾਬੇ ਦੇ ਰੂਪ ਵਿੱਚ ਘਰਾਂ ਨੂੰ ਤਬਾਹ ਕਰ ਰਹੇ ਨੇ।
ਹਾਂ ਬਿਲਕੁਲ, ਤੁਹਾਡੀ ਉਹਨਾਂ ਤੋਂ ਤਾਂ ਬਚਣ ਦੀ ਲੋੜ ਹੈ। ਦੇਖੋ ਉਹਨਾਂ ਤੋਂ ਤਾਂ ਅਸੀਂ ਕਿੰਨੀ ਵਾਰ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਕਿੰਨੀ ਵਾਰ ਬੇਨਤੀ ਅਪੀਲ ਕੀਤੀ ਹੈ ਵੀ ਜਿਹੜੇ ਢਕਵੰਜ ਕਰਦੇ ਆ ਜਾਂ ਜਿਹੜੇ ਪਿੱਛੇ ਲਾ ਕੇ ਤੁਹਾਨੂੰ ਕਿਤੇ ਨਾ ਕਿਤੇ ਗਲਤ ਰਸਤੇ ਤੇ ਲੈ ਕੇ ਜਾਂਦੇ ਆ ਜਾਂ ਤੁਹਾਨੂੰ ਗਲਤ ਰਸਤੇ ਤੇ ਪਾਉਂਦੇ ਆ, ਅਜਿਹੇ ਜਿਹੜੇ ਬਣੇ ਫਿਰਦੇ ਆ ਸਾਧੂ ਸੰਤ, ਅਸੀਂ ਇਹ ਨਹੀਂ ਕਹਿੰਦੇ ਵੀ ਸਾਧੂ ਸੰਤ ਕਿਉਂ ਬਣਦੇ ਆ, ਲੇਕਿਨ ਜਿਹੜੇ ਏਦਾਂ ਦੇ ਢੌਂਗ ਕਰਦੇ ਆ ਉਹਨਾਂ ਦੇ ਪਿੱਛੇ ਸਾਨੂੰ ਨਹੀਂ ਜਾਣਾ ਚਾਹੀਦਾ। ਜਿਹੜਾ ਪ੍ਰਮਾਤਮਾ ਦੇ ਦਰ ਦੇ ਨਾਲ ਜੋੜਦਾ, ਪ੍ਰਮਾਤਮਾ ਦੇ ਨਾਲ ਜੋੜਦਾ, ਹਮੇਸ਼ਾ ਹੀ ਯਾਦ ਰੱਖੋ, ਜਿਹੜਾ ਗੁਰੂ ਹੁੰਦਾ ਜਾਂ ਜਿਹੜੇ ਸਿਸਟਮ ਅਸੀਂ ਚੱਲਦੇ ਆ, ਉਹ ਪ੍ਰਮਾਤਮਾ ਦੇ ਨਾਲ ਜੋੜਨ ਦੀਆਂ ਗੱਲਾਂ ਕਰੂਗਾ, ਤੋੜਨ ਦੀਆਂ ਨਹੀਂ। ਜਿਹੜੇ ਤੋੜਨ ਦੀਆਂ ਗੱਲਾਂ ਕਰਦੇ ਆ ਉਹ ਪ੍ਰਮਾਤਮਾ ਤੋਂ ਦੂਰ ਆ। ਏਦਾਂ ਦੇ ਲੋਕਾਂ ਤੋਂ ਸਾਨੂੰ ਜਿਹੜਾ ਦੂਰ ਰਹਿਣ ਦੀ ਜ਼ਰੂਰਤ ਹੈ।
ਤੁਹਾਨੂੰ ਲੱਗਦਾ ਨਹੀਂ ਇਹਦੇ ਵਿੱਚ ਕੁਝ ਲੋਕ ਆਪਣੇ ਵਰਗੇ ਲੋਕਾਂ ਦਾ ਵੀ ਗਲਤੀਆਂ ਨੇ? ਸਾਡੇ ਜਿਹੜੇ ਪਰਿਵਾਰ ਨੇ, ਮੈਂ ਸਾਰੇ ਲੈਣਾ, ਮੈਂ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਕਈ ਪਰਿਵਾਰਾਂ ਦੀ ਵੀ ਗਲਤੀ ਹੈ ਜਿਹੜੇ ਅਜਿਹੇ ਬਾਬੇ ਚੇਲੇ ਨੂੰ ਫੜਦੇ ਨੇ।
ਹਾਂ ਬਿਲਕੁਲ ਸੋਢੀ ਸਾਹਿਬ, ਅਸੀਂ ਜੇ ਕਿਸੇ ਦੇ ਕੋਲ ਜਾਂਦੇ ਆ ਜੀ, ਉਹ ਗਲਤ ਬੰਦਾ ਪਤਾ ਹੋਣ ਤੋਂ ਬਾਅਦ ਵੀ, ਉਹਦੇ ਕਾਰਨਾਮੇ ਪਤਾ ਹੋਣ ਤੋਂ ਬਾਅਦ ਵੀ ਅਸੀਂ ਉਹਨੂੰ ਪਾਪਾ ਜੀ, ਗੁਰੂ ਜੀ ਜਾਂ ਏਦਾਂ ਦਾ ਕੋਈ ਮੰਨਦੇ ਆ, ਫਿਰ ਉਹ ਸਾਤੇ ਵੱਡਾ ਬੇਵਕੂਫ ਕੌਣ ਹੋਊਗਾ ਜੀ? ਅਸੀਂ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਆ, ਅਸੀਂ ਇਹ ਲੋਕਾਂ ਦੇ ਪੁੱਠੇ ਕੰਮ ਕਰਨ 'ਚ, ਗਲਤ ਕੰਮ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਾਥ ਦਿੰਦੇ ਆ। ਹੁਣ ਤੁਸੀਂ ਬਾਬਿਆਂ ਦੀ ਗੱਲ ਕਰਦੇ ਆ, ਤੁਸੀਂ ਸਾਧਾਂ ਦੀ ਗੱਲ ਕਰਦੇ ਆ, ਤਾਂ ਰਾਮ ਰਹੀਮ ਦੀ ਗੱਲ ਕਰਕੇ ਦੇਖ ਲਓ, ਐਡੇ ਕਾਰਨਾਮੇ ਹੋਣ ਤੋਂ ਬਾਅਦ ਵੀ, ਪ੍ਰੂਫ ਹੋਣ ਤੋਂ ਬਾਅਦ ਵੀ, ਕਿੰਨੇ ਲੋਕਾਂ ਨੂੰ ਮਾਰਨ ਤੋਂ ਬਾਅਦ ਵੀ, ਅਜਿਹੇ ਇਲਜ਼ਾਮ ਲੱਗਣ ਤੋਂ ਬਾਅਦ ਵੀ ਜੋ ਚੈਨਲ ਤੇ ਬੋਲਦੇ ਸਾਨੂੰ ਸ਼ਰਮ ਆਉਂਦੀ ਹੈ। ਅੱਜ ਵੀ ਉਹ ਲੋਕ ਉਹ ਉਹ ਬੰਦੇ ਨੂੰ ਉਹਦੇ ਜਿਹੜੇ ਭਗਤ ਆ, ਪਾਪਾ ਜੀ, ਗੁਰੂ ਜੀ ਕਹਿੰਦੇ, ਅਸੀਂ ਇਹ ਨਹੀਂ ਕਹਿੰਦੇ ਕਿਉਂ ਕਹਿੰਦੇ ਆ, ਲੇਕਿਨ ਬੰਦੇ ਦੇ ਕਾਰਨਾਮੇ ਤਾਂ ਦੇਖੋ ਤੁਹਾਡੇ ਗੁਰੂ ਜੀ ਦੇ ਪਾਪਾ ਜੀ ਦੇ ਕੇ ਆਏ।
ਜੀ। ਅੱਜ ਭਗਤ ਸਿੰਘ, ਰਾਜਗੁਰੂ ਨੂੰ ਕੋਈ ਯਾਦ ਨਹੀਂ ਕਰਦਾ, ਠੀਕ ਹੈ, ਛੋਟੇ ਸਾਹਿਬਜ਼ਾਦੇ ਨੂੰ ਇੱਕ ਵੀ ਨਾ ਕੀਤਾ ਜਾਂਦਾ, ਪਰ ਇਹ ਬਾਬੇ ਦਾ ਸਹੀ ਰਹਿੰਦੇ। ਚਲੋ ਕੋਈ ਗੱਲ ਨਹੀਂ। ਸ਼ਰਮਾ ਜੀ, ਤੁਸੀਂ ਸਾਨੂੰ ਬੜੀ ਵਧੀਆ ਅਪਡੇਟ ਦਿੱਤੀ ਬਾਬਾ ਬੰਦਾ ਸਿੰਘ ਜਰਨੈਲ ਮਹਾਨ ਤੇ ਇਹ ਪੂਰੀ ਅਪਡੇਟ ਸਾਨੂੰ ਦਿੱਤੀ। ਮੈਂ ਤੁਹਾਡਾ ਬਹੁਤ ਬਹੁਤ ਚੈਨਲ ਵੱਲੋਂ ਤੇ ਆਪਣਾ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੂੰ ਪੂਰੀ ਜਾਣਕਾਰੀ ਦਿੱਤੀ ਵੀ ਆਖਰ ਕੀ ਹੈ ਅੱਜ ਚੌਦਾਂ ਮਈ ਦਾ ਇਤਿਹਾਸ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਜਿਹੜਾ ਵਜ਼ੀਰ ਖਾਨ ਬਹੁਤ ਜ਼ਿਆਦਾ ਜ਼ੁਲਮ ਕਰ ਰਿਹਾ ਸੀ ਲੋਕਾਂ ਉੱਪਰ, ਉਹਨੂੰ ਅੱਜ ਸੋਧਿਆ ਸੀ ਤੇ ਉੱਥੇ ਫਤਿਹ ਹਾਸਲ ਕੀਤੀ ਸੀ। ਤੁਹਾਨੂੰ ਦੱਸ ਦੇਣਾ ਕਿ ਬਾਰਾਂ ਤਰੀਕ ਨੂੰ ਇੱਕ ਫਤਿਹ ਮਾਰਚ ਕੱਢਿਆ ਗਿਆ ਬੰਦਾ ਸਿੰਘ ਬਹਾਦਰ ਜੀ ਦਾ ਸਾਜਨਾ ਦਿਵਸ ਕੱਢਿਆ ਗਿਆ ਔਰ ਚੌਦਾਂ ਅੱਜ ਸ਼ਾਮ ਨੂੰ ਚਾਰ ਵਜੇ ਭੋਗ ਪਾਏ ਜਾਣਗੇ। ਐਸਜੀਪੀਸੀ ਉਹਦੇ ਲੱਗਿਆ ਹੀ ਹੈ, ਪਰ ਜਿਵੇਂ ਸਾਡੇ ਪੱਤਰਕਾਰ ਨੇ ਕਿਹਾ ਕਿ ਸਰਕਾਰਾਂ ਭੁੱਲ ਜਾਂਦੀਆਂ ਨੇ ਅਜਿਹੀਆਂ ਕੁਰਬਾਨੀਆਂ ਨੂੰ, ਕਿਉਂਕਿ ਉਹਨਾਂ ਨੇ ਕਿਸੇ ਇੱਕ ਧਰਮ ਲਈ ਕੁਰਬਾਨੀ ਦਿੱਤੀ। ਉਹਨਾਂ ਦਾ ਮਕਸਦ ਸੀ ਵੀ ਇਹਨਾਂ ਮੁਗਲਾਂ ਤੋਂ ਹਰੇਕ ਧਰਮ ਦੇ ਲੋਕਾਂ ਨੂੰ ਬਚਾਇਆ ਜਾਵੇ। ਔਰ ਅੰਤ ਵਿੱਚ ਜਦੋਂ ਉਹ ਸ਼ਹੀਦ ਹੋਏ ਤਾਂ ਉਹਨਾਂ ਦੇ ਚਾਰ ਸਾਲ ਦੇ ਬੱਚੇ ਨੂੰ ਉਹਨਾਂ ਸਾਹਮਣੇ ਮਾਰਿਆ ਗਿਆ। ਬਹੁਤ ਮਾੜੀ ਘਟਨਾ ਸੀ। ਤਾਂ ਅਸੀਂ ਚਾਹੁੰਦੇ ਹਾਂ, ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ, ਕਿਉਂਕਿ ਸਰਕਾਰਾਂ ਇਤਿਹਾਸ ਲੁਕੋ ਰਹੀਆਂ ਕਿਤਾਬਾਂ 'ਚੋਂ। ਸੋ ਦੋਸਤੋ, ਇਹ ਅੱਜ ਸਾਡੀ ਅਪਡੇਟ ਸੀ ਚੌਦਾਂ ਤਰੀਕ ਦੀ, ਕੀ ਖਾਸੀਅਤ ਸੀ, ਕੀ ਇਸਦਾ ਇਤਿਹਾਸ ਸੀ, ਚੌਦਾਂ ਮਈ ਦਾ ਕੀ ਇਤਿਹਾਸ ਹੁੰਦਾ ਹੈ। ਤੇ ਤੁਹਾਨੂੰ ਦੁਬਾਰਾ ਮਿਲਾਂਗਾ ਜਲਦੀ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਦੋਸਤੋ ਤੁਸੀਂ ਦੇਖੋ aone punjabi tv ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।